9 ਮਈ 2023 نوں عمران خان دی گرفتاری توں بعد اوہناں ਦੇ ਹਾਮੀਆਂ ਔਰ ਜਮਾਤ ਦੇ ਲੀਡਰਾਂ ਔਰ ਆਗੂਆਂ ਵੱਲੋਂ ਹੰਗਾਮੇ ਕੀਤੇ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਕੇਸ ਬਣਿਆ ਜਿਹੜਾ ਲਾਹੌਰ ਸ਼ੇਰਪਾਓ ਪੁਲ ਹੰਗਾਮੇ ਦੇ ਨਾਂ ਤੋਂ ਜਾਣਿਆ ਜਾਂਦਾ ਹੈ। ਇਸ ਕੇਸ ਦੇ ਵਿੱਚ ਇਮਰਾਨ ਖਾਨ ਦੀ ਸਿਆਸੀ ਪਾਰਟੀ ਦੇ ਸਾਰੇ ਸਿਰਕੱਢਵੇਂ ਲੋਕ, ਜਿਨ੍ਹਾਂ ਨੇ ਲਾਹੌਰ ਦੇ ਵਿੱਚ ਮੁਜ਼ਾਹਰੇ ਕੀਤੇ, ਹੰਗਾਮੇ ਕੀਤੇ, ਉਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਸੀਗੀਆਂ। ਹੁਣ ਲਾਹੌਰ ਦੀ ਅਤਗਰਦੀ ਔਰ ਬਦਅਮਨੀ ਦੇ ਕੇਸਾਂ ਨੂੰ ਸੁਣਦੀ ਅਦਾਲਤ ਦੇ ਜੱਜ ਅਰਸ਼ਦ ਮਹਿਮੂਦ ਹੋਣਾਂ ਨੇ ਇਹਦਾ ਬਾਕਾਇਦਾ ਫੈਸਲਾ ਜਿਹੜਾ ਉਹ ਸੁਣਾ ਦਿੱਤਾ ਹੈ। ਜਿਨ੍ਹਾਂ ਲੀਡਰਾਂ ਨੂੰ ਰਿਹਾਈਆਂ ਲੱਭ ਗਈਆਂ ਨੇ, ਉਹਨਾਂ ਦੇ ਵਿੱਚ ਮੌਜਜ਼ਾਤੀ ਤੌਰ ਤੇ ਸ਼ਾਹ ਮਹਿਮੂਦ ਕੁਰੈਸ਼ੀ ਹੋਣੇ, ਜਿਹੜੇ ਕਿ ਇਮਰਾਨ ਖਾਨ ਦੀ ਸਿਆਸੀ ਪਾਰਟੀ ਤੇ ਬੜਾ ਅਸਰ ਰੱਖਦੇ ਸਨ, ਉਹ ਰਿਹਾਅ ਹੋਏ ਨੇ ਔਰ ਉਹਨਾਂ ਦੇ ਨਾਲ ਨਾਲ ਜ਼ਬਾਜ਼ ਖਾਨ, ਇਫਤਖਾਰ ਅਹਿਮਦ, ਰਾਣਾ ਤਨਵੀਰ, ਹਮਜ਼ਾ ਅਜ਼ੀਮ ਪਾਟ ਸਮੇਤ ਛੇ ਲੋਕ ਨੇ ਜਿਨ੍ਹਾਂ ਨੂੰ ਰਿਹਾਈ ਲੱਭੀ ਹੈ, ਜਦ ਕਿ ਡਾਕਟਰ ਯਾਸਮੀਨ ਰਾਸ਼ਿਦ, ਮੀਆਂ ਮਹਿਮੂਦ ਉਰ ਰਸ਼ੀਦ, ਇਜਾਜ਼ ਚੌਧਰੀ, ਉਮਰ ਸਰਫਰਾਜ਼ ਚੀਮਾ, ਖਾਲਿਦ ਕਯੂਮ, ਰਿਆਜ਼ ਹੁਸੈਨ, ਅਲੀ ਹਸਨ ਔਰ ਅਫਜ਼ਲ ਅਜ਼ੀਮ ਪਾਟ ਹੋਣੇ ਉਹ ਨੇ ਜਿਨ੍ਹਾਂ ਨੂੰ ਇਮਰਾਨ ਖਾਨ ਦੇ ਨਾਲ ਵਫਾਦਾਰੀ ਦੇ ਬਦਲੇ 10-10 ਸਾਲ ਕੈਦ ਬਾਮੁਸ਼ੱਕਤ ਦੀਆਂ ਸਜ਼ਾਵਾਂ ਸੁਣਾਈਆਂ ਗਈਆਂ ਨੇ। ਇਹ ਆਮ ਖਿਆਲ ਹੈ ਕਿ ਰਿਹਾਅ ਹੋਣ ਵਾਲੇ ਨੇ ਜਿਹੜੇ, ਇਹਨਾਂ ਨੇ ਅੰਦਰ ਖਾਤੇ ਦੇ ਵਿੱਚ ਹੁਕਮਰਾਨਾਂ ਦੇ ਨਾਲ ਜਾਂ ਐਸਟੈਬਲਿਸ਼ਮੈਂਟ ਦੇ ਨਾਲ ਕੁਝ ਸਮਝੌਤੇ ਕਰ ਲਏ ਨੇ, ਜਦ ਕਿ ਜਿਨ੍ਹਾਂ ਨੂੰ ਕੈਦ ਸਜ਼ਾਈ ਗਈ ਹੈ ਜਾਂ ਸਜ਼ਾ ਦਿੱਤੀ ਗਈ ਹੈ, ਉਹ ਆਪਣੇ ਮੌਕਫ ਤੋਂ ਔਰ ਇਮਰਾਨ ਖਾਨ ਦੇ ਨਾਲ ਵਫਾਦਾਰੀ ਤੋਂ ਪਰਾਂ ਨਹੀਂ ਹੋਏ।